ਲੁਧਿਆਣਾ ਦੇ ਬੱਸ ਸਟੈਂਡ ਵਿਖੇ ਸਈਅਦ ਪੀਰ ਬਾਬਾ ਦਸ਼ੋਂਧੀ ਸ਼ਾਹ ਜੀ ਨੋਸ਼ਾਹੀ ਕਾਦਰੀ ਦਾ ਸਾਲਾਨਾ ਜੋੜ ਮੇਲਾ ਅਤੇ ਭੰਡਾਰਾ ਸ਼ਮਸ਼ਾਨ ਭੂਮੀ ਟਰਸਟ ਨੇੜੇ ਬੱਸ ਸਟੈਂਡ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਲੁਧਿਆਣਾ ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕਰ ਪੀਰ ਬਾਬਾ ਦਸ਼ੋਂਧੀ ਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਨਾਮ ਜੀ ਹੇਮੰਤ ਗੋਇਲ। ਅੱਜ ਸਾਡੇ ਪੀਰ ਬਾਬਾ ਦਸੌਂਧੀ ਸ਼ਾਹ ਜੀ ਦੀ ਹਰ ਸਾਲ ਸਾਲਾਨਾ ਮੇਲਾ ਕਰਾਇਆ ਜਾਂਦਾ, ਜੋ ਕਿ ਸਾਡੇ ਨੋਨੀ ਬਾਬਾ ਜੀ ਵੱਲੋਂ ਤੇ ਸ਼ਮਸ਼ਾਨ ਭੂਮੀ ਟਰਸਟ ਵੱਲੋਂ ਕਰਾਇਆ ਜਾਂਦਾ, ਜਿਹਦੇ ਵਿੱਚ ਹਰ ਸਾਲ ਕੋਈ ਨਾ ਕੋਈ ਵੱਡਾ ਕਲਾਕਾਰ ਆਉਂਦਾ ਹੈ, ਤਾਂ ਕਿ ਇਸ ਮੁਹੱਲੇ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਜਿੱਦਾਂ ਪਿਛਲੀ ਵਾਰੀ ਮਾਸਟਰ ਸਲੀਮ, ਇਸ ਵਾਰੀ ਸਾਡੇ ਲਖਨ ਭਰਾ ਵੱਲੋਂ ਤੇ ਨੋਨੀ ਬਾਬਾ ਜੀ ਵੱਲੋਂ ਹੁਨਰ ਸਿੱਧੂ ਨੂੰ ਬੁਲਾਇਆ ਗਿਆ। ਉਹ ਵੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਜਿਹੜੇ ਹਰ ਸਾਲ ਇੱਥੇ ਸ਼ਾਮ ਨਗਰ ਜਾ ਕੇ ਰੌਣਕਾਂ ਲਵਾਉਂਦੇ ਨੇ। ਸਾਡੇ ਨੋਨੀ ਬਾਬਾ ਜੀ ਹੋ ਗਏ, ਸ਼ਾਂਤੀਵਨ ਗਊਸ਼ਾਲਾ ਦੇ ਸਾਰੇ ਟਰਸਟੀ ਹੋ ਗਏ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਵਧੀਆ ਮੇਲਾ ਆਰਗੇਨਾਈਜ਼ ਕੀਤਾ ਪੀਰ ਬਾਬਾ ਦਸੌਂਧੀ ਸ਼ਾਹ ਜੀ ਦਾ। ਅਸੀਂ ਹੁਣ ਨੋਨੀ ਬਾਬਾ ਜੀ ਨੂੰ, ਅਤਰੀ ਜੀ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ, ਉਹਨਾਂ ਨੇ ਜੋ ਮੇਲਾ ਸਾਡਾ ਸਾਲਾਨਾ ਮੇਲਾ, ਇਹ ਹਰ ਸਾਲ ਇਦਾਂ ਬਹੁਤ ਵਧੀਆ ਬਾਬਾ ਜੀ ਦਾ ਮੇਲਾ ਕਰਾਉਂਦੇ ਨੇ ਜੀ, ਅੱਗੇ ਵੀ ਕਰਾਉਂਦੇ ਰਹਿਣਗੇ, ਅੱਗੇ ਵੀ ਹੁੰਦਾ ਰਹੂਗਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।